Canada ਦੇ ਵਿੱਚ ਫਿਲਹਾਲ ਹਾਲਾਤ ਹੋਰ ਤੀਵਰ ਹੁੰਦੇ ਨਜ਼ਰ ਆ ਰਹੇ ਹੈ। ਸਟੂਡੈਂਟਸ ਜਿਹੜੇ ਖਾਸ ਕਰਕੇ Canada ਦੇ ਵਿੱਚ ਨੇ, ਉਹਨਾਂ ਵਾਸਤੇ ਦਿੱਕਤਾਂ ਦੁਬਾਰਾ ਪੇਸ਼ ਆਉਣ ਲੱਗੀਆਂ ਨੇ, ਕਿਉਂਕਿ ਹੁਣ ਵਿਭਾਗੀ ਕਾਰਵਾਈ ਸ਼ੁਰੂ ਹੋਣ ਜਾ ਰਹੀ ਹੈ। ਈਮੇਲਸ ਆਉਣੇ ਸ਼ੁਰੂ ਹੋ ਗਏ ਨੇ, ਕਈ ਸਟੂਡੈਂਟਸ ਨੂੰ ਕਹਿੰਦੇ ਆ ਚੁੱਕੇ ਨੇ, ਕਈਆਂ ਨੂੰ ਆਉਣਗੇ। ਔਰ ਸਿੱਧੇ ਅਸਿੱਧੇ ਤੌਰ ਦੇ ਉੱਤੇ ਵਿਭਾਗ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਇਸ ਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ, ਵਿਭਾਗੀ ਕਾਰਵਾਈ ਹੋ ਰਹੀ ਹੈ, ਵਿਭਾਗੀ ਜਾਂਚ ਹੋ ਰਹੀ ਹੈ, ਹੋਣ ਦਿਓ। ਔਰ ਇਸੇ ਚੀਜ਼ ਨੂੰ ਲੈ ਕੇ ਇੱਕ ਤਾਂ ਉਹ ਬੱਚੇ ਜਿਹੜੇ ਸਟੂਡੈਂਟ ਵੀਜ਼ਾ ਤੇ ਗਏ ਹੋਏ ਆ ਜਾਂ ਕਿਸੇ ਹੋਰ ਤਰੀਕੇ ਨਾਲ ਉੱਥੇ ਗਏ ਹੋਏ ਆ, ਜਿਨ੍ਹਾਂ ਨੇ ਆਪਣੇ ਦਸਤਾਵੇਜ਼ ਉੱਥੇ ਜਮ੍ਹਾਂ ਕਰਾਏ, ਉਹਨਾਂ ਨੂੰ ਦੁਬਾਰਾ ਆਪਣੇ ਦਸਤਾਵੇਜ਼ ਦਿਖਾਉਣ ਲਈ ਕਿਹਾ ਜਾ ਰਿਹਾ ਹੈ, ਦਸਤਾਵੇਜ਼ ਖੰਗਾਲੇ ਜਾ ਰਹੇ ਆ। ਔਰ ਇੱਕ ਹੋਰ ਗੱਲ, ਜਿਹੜੇ ਪੀ ਆਰ ਹੋ ਚੁੱਕੇ ਨੇ ਉਹ ਵੀ ਇਸ ਦੇ ਵਿੱਚ ਉਲਝਦੇ ਨਜ਼ਰ ਆ ਰਹੇ ਹੈ। ਇਹ ਵੱਡੀ ਵਿਭਾਗੀ ਕਾਰਵਾਈ ਹੈ, ਕਿਉਂਕਿ ਹਾਲ ਹੀ ਦੇ ਵਿੱਚ ਪਹਿਲਾਂ ਤੁਹਾਨੂੰ ਦਸ ਹਜ਼ਾਰ ਸਟੂਡੈਂਟਸ ਦੀ ਜਾਣਕਾਰੀ ਦਿੱਤੀ ਸੀ, ਫਿਰ ਦੁਬਾਰਾ ਪੰਜ ਮਿਲੀਅਨ ਦੀ ਜਾਣਕਾਰੀ ਦਿੱਤੀ ਸੀ। ਹੁਣ ਇੱਕ ਹੋਰ ਖਬਰ ਸਾਹਮਣੇ ਆ ਗਈ ਹੈ Canada ਦੇ ਨਾਲ ਜੁੜੀ ਹੋਈ। ਖੈਰ, ਇਹ ਕੀ ਕੁਝ ਹੈ, ਇਹ ਕਿਉਂ ਇਸ ਤਰ੍ਹਾਂ ਹੋ ਰਿਹਾ ਔਰ ਇਹ ਵਿਭਾਗੀ ਕਾਰਵਾਈ ਕਰਨ ਪਿੱਛੇ ਅਸਲ ਕਾਰਨ ਕੀ ਹੈ, ਜਾਣਨ ਦੀ ਕੋਸ਼ਿਸ਼ ਕਰਦੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅਚਾਨਕ ਵਿਭਾਗੀ ਕਾਰਵਾਈ ਹੋ ਰਹੀ ਹੈ ਔਰ ਹੁਣ ਕੱਲੇ ਕੱਲੇ ਦੇ ਦਸਤਾਵੇਜ਼ ਖੰਗਾਲਣ ਦੀ ਗੱਲ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਇਹ ਤੋਂ ਹੀ ਸ਼ੁਰੂ ਕਰਦੇ ਹਾਂ, ਕਿਉਂ ਹੋ ਰਹੀ ਹੈ ਇਹ ਕਾਰਵਾਈ, ਹੈ ਕੀ?
ਦੇਖੋ, ਸਭ ਤੋਂ ਪਹਿਲਾਂ ਨਾ ਸਾਹਿਬ ਸਿੰਘ ਜੀ ਨੇ ਸਮਝਣਾ ਪਏਗਾ, ਜਦੋਂ ਨਾ ਕਿਤੇ ਆਪਾਂ ਹਿੰਦੁਸਤਾਨ ਦੇ ਡੈਮੋਕ੍ਰੈਟਿਕ ਸਿਸਟਮ ਤੋਂ ਹੀ ਸਮਝ ਲਈਏ ਜਾਂ ਇੱਥੇ ਦੇ ਕਾਨੂੰਨ ਦੇ ਸਿਸਟਮ ਤੋਂ ਸਮਝ ਲਈਏ, ਜਦੋਂ ਕਿਤੇ ਕਿਸੇ ਬੈਂਕ 'ਚ ਇੱਕ ਘੁਟਾਲਾ ਛੋਟਾ ਜਿਹਾ ਫੜਿਆ ਜਾਵੇ ਤੇ ਫਿਰ ਕੀ ਕਰਦੀਆਂ ਏਜੰਸੀਆਂ, ਸੀ ਬੀ ਆਈ ਵਗੈਰਾ ਸਾਰੀਆਂ ਇਕਨੋਮਿਕ ਅਫੈਂਸ ਦੀਆਂ ਜਿਹੜੀਆਂ ਏਜੰਸੀਆਂ ਹੁੰਦੀਆਂ, ਉਹ ਸਾਰੇ ਬੈਂਕਿੰਗ ਸਿਸਟਮ ਨੂੰ ਚੈੱਕ ਕਰਨਾ ਸ਼ੁਰੂ ਕਰ ਦਿੰਦੀਆਂ ਵੀ ਕਿਤੇ ਇਹ ਹੋਰ ਘੁਟਾਲੇ ਤਾਂ ਨਹੀਂ ਹੋਏ, ਕਿਤੇ ਇਹ ਸਿਸਟਮ ਦੇ ਵਿੱਚ ਹੋਰ ਗੜਬੜੀ ਤਾਂ ਨਹੀਂ ਕਰਕੇ ਲੋਕਾਂ ਨੇ ਫਾਇਦੇ ਲੈ ਲਏ। ਦੇਖਿਆ ਤੁਸੀਂ ਪਿੱਛੇ ਜਿਹੇ ਜਦੋਂ ਹਿੰਦੁਸਤਾਨ ਦੇ ਵਿੱਚ ਲੋਨ ਦਾ ਸਿਸਟਮ ਹੋਇਆ ਸੀ ਕਿ ਲੋਨ ਜਿਹੜਾ ਉਹ ਪ੍ਰੋਪਰਟੀ ਦੀ ਕੀਮਤ ਨਾਲ ਲੋਕੀ ਜ਼ਿਆਦਾ ਲੈ ਗਏ। ਜੇ ਦਸ ਲੱਖ ਦਾ ਪਲਾਟ ਸੀ ਤੇ ਪੱਚੀ ਪੱਚੀ ਲੱਖ ਲੋਨ ਲੈ ਗਏ, ਚਾਲੀ ਚਾਲੀ ਲੱਖ। ਜਦੋਂ ਦੋ ਚਾਰ ਕੇਸਾਂ ਦੇ ਵਿੱਚ ਫੜੇ ਗਏ ਕਿ ਯਾਰ ਇਹ ਤਾਂ ਪ੍ਰੋਪਰਟੀ ਦੀ ਮੁੱਲ ਹੀ ਦੋ ਕਰੋੜ ਹੈ ਤੇ ਇੱਥੇ ਲੋਨ ਵੀਹ ਕਰੋੜ ਦਾ ਕਿਹਨੇ ਦੇ ਦਿੱਤਾ, ਉਸ ਤੋਂ ਬਾਅਦ ਬੜਾ ਰੌਲਾ ਰੱਪਾ ਪਿਆ। ਉਹ ਸਾਰਾ ਬੈਂਕਿੰਗ ਸਿਸਟਮ ਸਕੈਨ ਹੋਇਆ, ਹਰ ਚੀਜ਼ ਸਕੈਨ ਹੋਈ ਵੀ ਇਹ ਹੋਇਆ ਕਿਵੇਂ। ਹੁਣ Canada ਦੇ ਵਿੱਚ ਕੀ ਹੋਇਆ? Canada ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸੱਤ ਸੌ ਜਿਹੜਾ ਬ੍ਰਜੇਸ਼ ਮਿਸ਼ਰਾ ਨੇ ਭੇਜਿਆ ਸੀਗਾ ਬਈ ਆਫਰ ਲੈਟਰ ਜਿਹੜੇ ਆਪਾਂ ਕਿਤੇ ਹੋਰ ਦੇ ਸੀ ਤੇ ਕਾਲਜ ਕਿਸੇ ਹੋਰ 'ਚ ਦਾਖਲ ਕਰਾਤਾ। ਜਦੋਂ ਬੱਚਿਆਂ ਨੇ ਵਰਕ ਪਰਮਿਟ ਅਪਲਾਈ ਕਰ ਲਿਆ ਤੇ ਉਹ ਪੀ ਆਰ ਲਈ ਅਪਲਾਈ ਕਰਨਾ ਸੀ, ਵਰਕ ਪਰਮਿਟ ਲਈ ਕਰਨਾ ਸੀ, ਜਦੋਂ ਉਹਨਾਂ ਨੇ ਕਾਲਜ ਤੋਂ ਸਟੱਡੀ ਦੇ ਡਾਕੂਮੈਂਟ ਚੈੱਕ ਕੀਤੇ, ਉਹ ਕਹਿੰਦੇ ਠੀਕ ਹੈ ਤੁਸੀਂ ਗ੍ਰੈਜੂਏਸ਼ਨ ਕਰ ਲਈ, ਲੇਕਿਨ ਤੁਹਾਡੀ ਐਡਮਿਸ਼ਨ ਤਾਂ ਸ਼ੈਡੀਅਨ ਕਾਲਜ 'ਚ ਹੋਈ ਸੀ ਤੇ ਤੁਸੀਂ ਸੈਂਟ ਕਲੀਅਰ 'ਚੋਂ ਡਿਗਰੀ ਕਰਕੇ ਆ ਰਹੇ ਹੋ। ਉੱਥੇ ਆ ਕੇ ਉਹਨਾਂ ਦਾ ਪੇਚ ਫਸ ਗਿਆ ਤੇ ਉਹ ਜਦੋਂ ਆਫਰ ਲੈਟਰਾਂ ਚੈੱਕ ਹੋਈਆਂ ਕਾਲਜਾਂ ਦੀਆਂ, ਜਾਅਲੀ ਸੀਗੀਆਂ, ਵੀਜ਼ੇ ਲਵਾਉਣ ਲਈ ਸੀਗੀਆਂ। ਕਿਉਂਕਿ Canada ਨੇ ਜਿਹੜਾ ਵੀਜ਼ਾ ਦਿੱਤਾ ਨਾ, ਉਹਦੇ 'ਚ ਉਹਨਾਂ ਨੇ ਆਪਣੀਆਂ ਜਿਹੜੀਆਂ ਲੈਟਰ ਆਫ ਅਸੈਪਟੈਂਸ ਹੈਗੀਆਂ, ਠੀਕ ਹੈ ਨਾ, ਉਹਨੂੰ ਉਹਨਾਂ ਨੇ ਚੈੱਕ ਨਹੀਂ ਕੀਤਾ। ਉਹਨਾਂ ਨੇ ਧੜਾ ਧੜ ਉਹਨਾਂ ਨੇ ਦੇਖਿਆ ਲੈਟਰ ਆਫ ਅਸੈਪਟੈਂਸ ਹੈਗੀ ਆ ਫਲਾਣੇ ਕਾਲਜ ਦੀ, ਚੱਕ ਦਿਓ, ਬੱਚੇ ਨੂੰ ਬਾਹਰ ਭੇਜੋ। ਹੁਣ ਬੱਚੇ ਜਦੋਂ ਬਾਹਰ ਪਹੁੰਚ ਗਏ ਉੱਥੇ, ਫਿਰ ਉਸ ਉਹ ਸੱਤ ਸੌ ਬੱਚੇ ਵਾਲੇ ਇਨਸੀਡੈਂਟ ਤੋਂ ਬਾਅਦ ਇੱਕ ਨਵਾਂ ਹੋਰ ਆ ਗਿਆ ਸਕੈਮ, ਉਹ ਜਿਹੜਾ ਪਿੱਛੇ ਆਇਆ, ਦਸ ਹਜ਼ਾਰ ਬੱਚੇ ਦਾ ਡਾਕੂਮੈਂਟ ਫੜਿਆ ਗਿਆ। ਉਹ ਦਸ ਹਜ਼ਾਰ ਬੱਚੇ ਦਾ ਡਾਕੂਮੈਂਟ ਜਦੋਂ ਫੜਿਆ ਗਿਆ ਤੇ ਉਹ ਦੇਖਿਆ ਉਹਨਾਂ ਨੇ ਬਈ ਇਹਨਾਂ ਦੀਆਂ ਲੈਟਰ ਆਫ ਅਸੈਪਟੈਂਸ ਹੀ ਕਿਸੇ ਹੋਰ ਕਾਲਜ ਦੀਆਂ, ਪੜ੍ਹੇ ਕਿਸੇ ਹੋਰ ਕਾਲਜ ਆ। ਤੇ ਜੇ ਉਹ ਕਹਿੰਦੇ ਵੀ ਜਿਸ ਕਾਲਜ ਦੇ ਜੇ ਇਹਦੀ ਲੈਟਰ ਆਫ ਅਸੈਪਟੈਂਸ ਨਾ ਲੱਗਦੀ ਆ, ਟੁੱਟੇ ਜੇ ਕਾਲਜਾਂ ਦੀਆਂ ਲੱਗ ਜਾਂਦੀਆਂ, ਤੇ ਉਹਦਾ Canada ਦਾ ਵੀਜ਼ਾ ਨਹੀਂ ਮਿਲਣਾ ਸੀ। ਕਿਉਂ? ਕਿਉਂਕਿ Canada ਦਾ ਜਦੋਂ ਇਹ ਸਿਸਟਮ ਚੱਲਦਾ ਪਿਆ ਸੀ, ਉਦੋਂ Canada ਦੇ ਵਿੱਚ ਜਿਹੜਾ ਰੇਟਿੰਗ ਸਿਸਟਮ ਸੀਗਾ, ਜਿਹਨੂੰ ਆਪਾਂ ਕਹਿੰਦੇ ਆ ਸਕਸੈਸ ਰੇਟ ਸੀਗਾ, ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਨੇ ਸਫਲਤਾ ਰੇਟ ਸੀਗਾ, ਉਹ ਪੈਂਹਠ ਪਰਸੈਂਟ ਦੇ ਆਸ-ਪਾਸ ਸੀ। ਪੈਂਤੀ ਪਰਸੈਂਟ ਵੀਜ਼ੇ ਰਿਜੈਕਟ ਵੀ ਹੋ ਰਹੇ ਸੀ। ਇੱਕ ਸਟੇਜ ਆਈ ਸੱਤਰ ਤੱਕ ਪਹੁੰਚ ਗਿਆ, ਜਦੋਂ ਪੀਕ ਆ ਗਈ, ਫਿਰ ਵੀ ਤੀਹ ਪਰਸੈਂਟ ਉਹ ਰਿਜੈਕਟ ਕਰਦੇ ਸੀ। ਤੀਹ ਪਰਸੈਂਟ ਕਿਹੜੇ ਸੀ? ਉਹ ਜਿਨ੍ਹਾਂ ਨੇ ਘਰਾਂ 'ਚ ਕਾਲਜ ਖੋਲ੍ਹੇ ਹੋਏ, ਛੋਟੇ ਛੋਟੇ ਐਵੇਂ ਇੰਸਟੀਚਿਊਟ ਬਣਾਏ ਹੋਏ ਆ, ਉਹਨਾਂ ਦੇ ਸੀ। ਇਹਨਾਂ ਨੇ ਕੀ ਕੀਤਾ ਮਹਾਨੁਭਾਵਾਂ ਨੇ, ਆ ਜਿਹੜੇ ਜਾਲਸਾਜ਼ ਬੈਠੇ ਇੱਥੇ ਪੰਜਾਬ ਦੇ ਵਿੱਚ, ਇਹਨਾਂ ਨੇ ਕੀ ਕੀਤਾ, ਟਰੈਵਲ ਏਜੰਟਾਂ ਨੇ, ਇਹਨਾਂ ਨੇ ਰਲ ਕੇ ਵਧੀਆ ਕਾਲਜ ਦੀ ਲੈਟਰ ਆਫ ਅਸੈਪਟੈਂਸ ਤਿਆਰ ਕਰਤੀ ਵੀ ਦੇਖੋ ਜੀ ਇਸ ਕਾਲਜ 'ਚ ਇਹਦੀ ਐਡਮਿਸ਼ਨ ਹੋ ਗਈ ਆ। ਤੇ ਜਦੋਂ ਉੱਥੇ ਉਤਾਰਤਾ ਬੱਚਾ, ਉਤਾਰ ਕੇ ਤੇ ਬੱਚੇ ਨੂੰ ਜਦੋਂ ਕਿਹਾ ਵੀ ਹੁਣ ਤੂੰ ਉਹਨੂੰ ਭੇਜ ਦਿੱਤਾ ਛੋਟੇ ਜਿਹੇ ਕਾਲਜ 'ਚ ਜਿਹੜੇ ਘਰਾਂ 'ਚ ਖੁੱਲ੍ਹੇ ਸੀਗੇ, ਫਿਰ ਉਹਨਾਂ ਨੂੰ ਵਰਕ ਪਰਮਿਟ ਕਿੱਥੋਂ ਮਿਲਣਾ? ਉਹ ਫਿਰ ਸੱਤ ਸੌ ਤੋਂ ਬਾਅਦ ਫੜਿਆ ਗਿਆ ਦਸ ਹਜ਼ਾਰ ਬੱਚਾ। ਹੁਣ ਜਦੋਂ ਦੇਖੋ ਇੱਕ ਸਿਸਟਮ 'ਚ ਦਸ ਹਜ਼ਾਰ ਬੱਚਾ ਫੜਿਆ ਗਿਆ ਹੋਵੇ, ਉਹਨਾਂ ਨੇ ਕਿਹਾ ਇਹ ਤਾਂ ਬੱਚੇ ਹੁਣ ਫੜ ਲਏ ਆਪਾਂ, ਪੁਰਾਣੀਆਂ ਪੀ ਆਰ ਚੈੱਕ ਕਰੋ, ਹੁਣ ਵੀ ਜਿਹੜੇ ਬੱਚੇ ਇੱਥੇ ਸਟੂਡੈਂਟ ਹੋਰ ਵੀ ਆਏ ਨੇ ਇਹਨਾਂ ਨੂੰ ਵੀ ਚੈੱਕ ਕਰੋ, ਕ੍ਰੋਸ ਚੈੱਕ ਕਰੋ ਸਾਰਾ, ਕਿਉਂਕਿ ਉਹਨਾਂ ਨੂੰ ਤਾਂ ਪੁਆਇੰਟ ਮਿਲ ਗਿਆ ਬਈ ਹੁਣ ਅਸੀਂ ਇਹ ਜਹਾਜ਼ ਭਰ ਕੇ ਹਿੰਦੁਸਤਾਨ ਧੱਕਣੇ ਕਿੱਦਾਂ ਹੈਗੇ ਵਾਪਸ। ਦੇਖੋ ਅਮਰੀਕਾ ਤੋਂ ਅਠਾਰਾਂ ਲੱਖ ਬੰਦਾ ਜਿਹੜਾ ਆਇਡੈਂਟੀਫਾਈ ਹੋਇਆ ਜਿਹੜਾ ਦੋ ਨੰਬਰ 'ਚ ਗਿਆ, ਅਮਰੀਕਾ 'ਚ ਅਠਾਰਾਂ ਲੱਖ, ਕਹਿਣ ਦਾ ਮੂੰਹ ਨਾਲ ਆਬਾਦੀ ਹੁੰਦੀ ਅਠਾਰਾਂ ਲੱਖ, ਠੀਕ ਹੈ ਨਾ, ਚਾਰ ਜ਼ਿਲ੍ਹੇ ਸਮਾ ਜਾਂਦੇ ਉਹਦੇ ਵਿੱਚ ਵੱਡੇ, ਤੇ ਉਹ ਅਮਰੀਕਾ 'ਚ ਹੈਗਾ। ਤੇ Canada 'ਚ ਵੀ ਫਿਗਰ ਇੰਨੀ ਕੀ ਲੱਭਣੀ, ਅੱਠ ਤੋਂ ਦਸ ਲੱਖ ਵਾਲੀ ਦੇ ਲਾਗੇ ਛਾਗੇ ਆ ਜਾਣੀ ਜਦੋਂ ਸਾਰਾ ਸਕੈਨ ਹੋਣਾ। ਇਹਨਾਂ ਨੇ ਹੁਣ ਸ਼ੁਰੂ ਕਰ ਦੇਣਾ ਡਿਪੋਰਟ ਕਰਨਾ, ਇਹਨਾਂ ਨੇ ਤੋਰਨੇ ਸ਼ੁਰੂ ਕਰ ਦੇਣੇ। ਦੇਖੋ ਹੁਣ ਉਹਨਾਂ ਨੇ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਕਿਹਾ ਦੋ ਹਜ਼ਾਰ ਸਤਾਰਾਂ, ਕਿਉਂਕਿ ਕੀ ਹੁੰਦਾ ਜਦੋਂ ਤੁਸੀਂ ਤਿੰਨ ਚਾਰ ਸਾਲ ਪੰਜ ਸਾਲ ਰਹਿ ਜਾਂਦੇ, ਤੁਸੀਂ ਉੱਥੇ ਦੇ ਸਿਟੀਜ਼ਨ ਵੀ ਹੋ ਜਾਂਦੇ ਹੋ। ਫਿਰ ਜਦੋਂ ਤੁਹਾਨੂੰ ਇੱਕ ਸਿਟੀਜ਼ਨਸ਼ਿਪ ਮਿਲ ਗਈ, ਫਿਰ ਬੜਾ ਔਖਾ ਹੁੰਦਾ ਸਿਟੀਜ਼ਨਸ਼ਿਪ ਨੂੰ ਕੈਂਸਲ ਕਰਨਾ, ਜਿਹਨੂੰ ਆਪਾਂ ਕਹਿੰਦੇ ਨਾਗਰਿਕਤਾ। ਉਹਨੂੰ ਜਿੰਨਾ ਕੋਲ ਕੈਨੇਡੀਅਨ ਪਾਸਪੋਰਟ ਆ ਗਏ ਉਹ ਤਾਂ ਸਟੇਬਲ ਹੋ ਗਏ, ਲੇਕਿਨ ਜਿੰਨਾ ਕੋਲ ਕੈਨੇਡੀਅਨ ਪਾਸਪੋਰਟ ਨਹੀਂ ਹੈਗੇ, ਹਜੇ ਉਹ ਪੀ ਆਰ 'ਤੇ ਨੇ, ਉਹਨਾਂ ਨੇ ਉਹ ਪੀ ਆਰ ਵੀ ਚੈੱਕ ਕਰਨੀਆਂ ਸ਼ੁਰੂ ਕਰਤੀਆਂ। ਉਹ ਕਹਿੰਦੇ ਦੋ ਹਜ਼ਾਰ ਸਤਾਰਾਂ 'ਚ ਜਿਹਨੂੰ ਪਰਮਾਨੈਂਟ ਰੈਜ਼ੀਡੈਂਸੀ ਮਿਲੀ ਹੈ, ਦੋ ਹਜ਼ਾਰ ਅਠਾਰਾਂ 'ਚ ਜਿਹਨੂੰ ਪਰਮਾਨੈਂਟ ਰੈਜ਼ੀਡੈਂਸੀ ਮਿਲੀ ਹੈ, ਵੀਹ, ਇੱਕੀ, ਬਾਈ, ਤੇਈ, ਪੰਜ ਸਾਲਾਂ ਦੀਆਂ ਪਰਮਾਨੈਂਟ ਰੈਜ਼ੀਡੈਂਸੀਆਂ, ਉਹ ਵੀ ਆਪਣੇ ਸਾਰੇ ਡਾਕੂਮੈਂਟਸ ਸਾਨੂੰ ਵੈਰੀਫਾਈ ਕਰਾਓ, ਸਾਨੂੰ ਈਮੇਲ 'ਤੇ ਸਾਰੇ ਡਾਕੂਮੈਂਟ ਭੇਜੋ। ਈਮੇਲ ਉਹਨਾਂ ਨੇ ਸੈਂਡ ਕਰਨੀਆਂ ਸ਼ੁਰੂ ਕਰ ਦਿੱਤੀਆਂ ਔਰ ਉਹਨਾਂ ਨੇ ਛੱਬੀ ਜਨਵਰੀ ਤੱਕ ਇਹਦੀ ਡੈਡਲਾਈਨ ਰੱਖੀ ਆ ਔਰ ਮੈਨੂੰ ਇਹ ਲੱਗਦਾ ਕਿ ਇਹ ਜਦੋਂ ਸਾਰਾ ਸਿਸਟਮ ਸਕੈਨ ਹੋਣਾ ਨਾ, ਤੇ ਇੰਨਾ ਕੁ ਪੀ ਆਰ ਵਾਲਾ ਬੱਚਾ ਵੀ ਹੋਰ ਨਿਕਲ ਆਣਾ, ਜਿਹੜਾ ਕਾਲੇ ਮਾਲੇ 'ਚ ਘਪਲੇ 'ਚ ਊਂ ਹੀ ਉੱਥੇ ਦੇ ਜਿਹੜੀ ਹੈ, ਜਿਹਨੇ ਪੀ ਆਰ ਲੈ ਲਈ, ਜਿਹਦੇ ਡਾਕੂਮੈਂਟ ਸਕੈਨ ਹੀ ਨਹੀਂ ਹੋਏ, ਵੈਰੀਫਾਈ ਨਹੀਂ ਹੋਏ, ਪੀ ਆਰ ਮਿਲ ਗਈ। ਕਿਉਂਕਿ ਪਿੱਛੇ ਬੜੀ ਬੜੀ ਬੜਾ ਨਾ Canada ਨੇ ਲਿਬਰਲ ਰੱਖਿਆ ਆਪਣੇ ਆਪ ਨੂੰ, ਸਰਕਾਰ ਵੀ ਲਿਬਰਲ ਦੀ ਸੀ, ਉਹਨਾਂ ਨੇ ਕੰਮ ਵੀ ਲਿਬਰਲ ਰੱਖਿਆ, ਚਲੋ ਯਾਰ ਢਿੱਲਾ ਕੰਮ ਹੈ, ਚੱਕੀ ਜਾਓ ਯਾਰ, ਆਪਣਾ ਲਿਆਈ ਜਾਓ। ਲੇਕਿਨ ਪ੍ਰੋਬਲਮ ਉਹਦੇ ਨਾਲ ਕੀ ਹੋਈ ਹੈ? ਪੰਜਾਬ ਦੇ ਏਜੰਟ ਤਾਂ ਹੋ ਗਏ ਅਰਬਾਪਤੀ, ਬੱਚੇ ਗਏ ਠੱਗੇ। ਇੱਕ ਤਾਂ ਇਹਨਾਂ ਨੇ ਕਾਲਜਾਂ ਕੋਲ ਪੰਜਾਹ ਪਰਸੈਂਟ ਫੀਸ ਲੈ ਲਈ, ਉਹਦਾ ਹਿੱਸਾ ਲੈ ਲਿਆ ਪੰਜਾਹ ਪਰਸੈਂਟ, ਜੇ ਮੰਨ ਲਓ ਦਸ ਲੱਖ ਫੀਸ ਗਈ, ਪੰਜ ਲੱਖ ਲੈ ਲਿਆ। ਦੂਜਾ ਇਹਨਾਂ ਨੇ ਉੱਥੇ ਜਾ ਕੇ ਟੁੱਚੇ ਕਾਲਜਾਂ 'ਚ ਦਾਖਲ ਕਰਾ ਦਿੱਤਾ, ਜਿਹਦੀ ਕਾਲਜ ਦੀ ਫੀਸ ਦੋ ਲੱਖ ਸੀਗੀ, ਢਾਈ ਲੱਖ ਸੀ, ਲਿੱਤਾ ਇਹਨਾਂ ਨੇ ਪੰਦਰਾਂ ਲੱਖ ਰੁਪਈਆ ਸਾਲ ਦਾ। ਇਸ ਕਰਕੇ ਇਹਨਾਂ ਨੇ ਬੜਾ ਜਿਹੜਾ ਵਾ ਉਹ ਜੇ ਆਪਾਂ ਕਹੀਏ ਕਿ ਆਪਣੇ ਮਹਿਲ ਬਣਾ ਲਏ। ਇੱਕ ਇੱਕ ਏਜੰਟ ਕੋਲ ਦੇਖੋ ਤੁਸੀਂ ਬਾਰਾਂ ਬਾਰਾਂ ਗੱਡੀਆਂ, ਕੋਠੀਆਂ ਦੇਖੋ, ਸੌ ਸੌ ਕਰੋੜ ਦੀ ਕੋਠੀ 'ਚ ਬੈਠੇ ਹੋਏ ਆ। ਇਹ ਲੁੱਟਿਆ ਕੌਣ ਗਿਆ? ਲੁੱਟਿਆ ਤਾਂ ਪੰਜਾਬ ਦਾ ਕਿਸਾਨ ਦਾ ਪੁੱਤ ਗਿਆ, ਲੁੱਟੇ ਗਏ ਸ਼ਾਇਦ। ਹੁਣ ਉੱਥੇ ਦਸ ਹਜ਼ਾਰ ਬੱਚਾ ਫੜਿਆ ਗਿਆ, ਸੱਤ ਸੌ ਪਹਿਲਾਂ ਫੜਿਆ ਗਿਆ, ਹੁਣ ਜਦੋਂ ਨਵੀਂ ਸਕੈਨਿੰਗ ਸ਼ੁਰੂ ਹੋ ਗਈ ਆ, ਇਹਦੇ 'ਚ ਹੋਰ ਬੱਚਾ ਨਿਕਲ ਆਉਣਾ, ਹਾਹਾਕਾਰ ਤਾਂ ਮੱਚਣੀ ਆ। ਤੇ ਰੋਣਾ ਕਿਹਨੂੰ? ਇਹਨਾਂ ਨੂੰ ਹੀ ਰੋਣਾ ਸਾਰਿਆਂ ਨੇ ਵੀ ਜਿਨ੍ਹਾਂ ਦੇ ਭਵਿੱਖ ਖਰਾਬ ਬੱਚਿਆਂ ਦੇ ਹੋ ਗਏ।
ਡਾਕਟਰ ਸਾਹਿਬ, ਇਹਦੇ 'ਚ ਜਿਹੜਾ ਪੀਆਰ ਵਾਲਾ ਪੁਆਇੰਟ ਹੈ, ਜਿਹੜੇ ਕੋਲ ਪੀਆਰ ਹੈਗੀ ਹੈ ਉਹ ਵੀ ਵਿੱਚ ਰਗੜੇ ਜਾਣਗੇ। ਹੁਣ ਉਹ ਜਰਾ ਐਕਸਪਲੇਨ ਕਰਿਓ ਕਿ ਆਖਿਰਕਾਰ ਪੀਆਰ ਵਾਲਾ ਕਿਵੇਂ ਫਸਦਾ ਪਿਆ, ਉਹ ਤਾਂ ਆਲਰੇਡੀ ਪੀਆਰ ਹੈਗਾ।
ਨਹੀਂ ਨਹੀਂ ਦੇਖੋ, ਪਰਮਾਨੈਂਟ ਰੈਜ਼ੀਡੈਂਸੀ ਮਿਲੀ ਆ ਉਹਨੂੰ, ਸਿਟੀਜ਼ਨਸ਼ਿਪ ਨਹੀਂ ਮਿਲੀ ਹਜੇ। ਰੈਜ਼ੀਡੈਂਸੀ ਦਾ ਮਤਲਬ ਕੀ ਹੁੰਦਾ ਕਿ ਤੁਸੀਂ ਇਸ ਮੁਲਕ 'ਚ ਰਹਿ ਸਕਦੇ ਹੋ ਬਿਨਾਂ ਵੀਜ਼ਾ ਤੋਂ, ਲੇਕਿਨ ਤੁਸੀਂ ਇੱਥੇ ਨਾਗਰਿਕ ਨਹੀਂ ਹੋ। ਉੱਥੋਂ ਦਾ ਪਾਸਪੋਰਟ, ਉੱਥੋਂ ਦਾ ਸਿਟੀਜ਼ਨ ਕਾਰਡ ਲੈਣ ਲਈ ਤੁਹਾਨੂੰ ਚਾਰ ਕੁ ਸਾਲ ਲੱਗ ਜਾਂਦੇ, ਤਿੰਨ ਕੁ ਸਾਲ, ਜਿਹੜੇ ਨਾ ਦੋ ਸਾਲ ਤੋਂ ਚਾਰ ਸਾਲ ਦੇ ਵਿੱਚ ਦਾ ਪ੍ਰੋਸੈਸ ਹੈ। ਉਹ ਕਹਿੰਦੇ ਯਾਰ ਇਹ ਸਾਰੇ ਬੱਚੇ ਸਕੈਨ ਕਰ ਲਓ ਜਿਹੜੇ ਪੀ ਆਰ ਵੀ ਹੈਗੇ ਆ, ਤਾਂ ਕਿ ਇਹਨਾਂ ਨੂੰ ਜੇ ਸਿਟੀਜ਼ਨਸ਼ਿਪ ਦੇਣੀ ਹੈ ਤਾਂ ਇੱਕ ਵਾਰ ਸੋਚ ਸਮਝ ਕੇ ਦਿੱਤੀ ਜਾਵੇ। ਰੈਜ਼ੀਡੈਂਸੀ ਦਾ ਜਦੋਂ ਮਰਜ਼ੀ ਕੈਂਸਲ ਕਰ ਦੇਣ, ਇਹ ਕਹਿ ਦੇਣਗੇ ਠੀਕ ਹੈ ਤੇਰੀ ਰੈਜ਼ੀਡੈਂਸੀ ਕੈਂਸਲ ਕੀਤੀ ਜਾਂਦੀ, ਤੂੰ ਦੇਸ਼ ਛੱਡ ਦੇ। ਲੇਕਿਨ ਜਿਹੜਾ ਸਿਟੀਜ਼ਨਸ਼ਿਪ ਹੁੰਦੀ ਉਹਨੂੰ ਫਿਰ ਉਹ ਉੱਥੇ ਦਾ ਨਾਗਰਿਕ ਹੋ ਜਾਂਦਾ। ਜਿਹੜਾ ਕੈਨੇਡੀਅਨ ਸਿਟੀਜ਼ਨ ਹੁੰਦਾ ਫਿਰ ਉਹਦੇ ਲਈ ਜਿਹੜੇ ਨਾ ਅਧਿਕਾਰ ਜਿਹੜੇ ਆ ਸਾਰਿਆਂ ਦੇ ਬਰਾਬਰ ਹੋ ਜਾਂਦੇ, ਜਦੋਂ ਇੱਕ ਵਾਰ ਉੱਥੇ ਦਾ ਉਹ ਨਾਗਰਿਕ ਬਣ ਜਾਂਦਾ। ਹੁਣ ਉਹ ਕਹਿੰਦੇ ਯਾਰ ਜੇ ਇਹਨਾਂ ਦੇ ਪੀਆਰ ਦੇ ਵਿੱਚ ਵੀ ਖੋਟ ਹੋਇਆ, ਕੋਈ ਇਹਦੇ 'ਚ ਵੀ ਗੜਬੜੀ ਹੋਈ ਹੈ, ਕੋਈ ਇਹਨਾਂ ਨੇ ਚੋਰ ਰਸਤਾ ਲੱਭ ਲਿਆ ਹੋਣਾ ਇਹਨਾਂ ਨੇ ਪੀਆਰ ਲੈਣ ਲਈ ਵੀ, ਏਜੰਟ ਕਿਹੜਾ ਘੱਟ ਨੇ। ਕਈਆਂ ਨੇ ਐਲ ਐਮ I A ਲਿੱਤੀਆਂ ਯਾਰ ਉੱਥੇ। ਪੰਜਾਬੀ 'ਚ ਹੁਣ ਮੈਂ ਤੁਹਾਨੂੰ ਗੱਲ ਦੱਸ ਦੇਣਾ, ਅੰਦਰਲੀ ਗੱਲ ਹੀ ਸਾਰੀ ਦੱਸ ਦੇਣਾ। ਹੋਇਆ ਕੀ ਉੱਥੇ ਐਲ ਐਮ I A ਜਿਹਨੂੰ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਹੈ, ਇਹ ਵੀਹ ਵੀਹ ਲੱਖ, ਪੱਚੀ ਪੱਚੀ ਲੱਖ ਰੁਪਏ ਦੀ ਵਿਕੀ ਆ। ਕੰਮ ਉਹਨਾਂ ਨੇ ਭਾਈ ਦੇ ਪੁੱਤਾਂ ਨੇ ਕੀਤਾ ਕਿਤੇ ਜਾ ਕੇ ਸ਼ਾਪਾਂ ਤੇ, ਤੇ ਉਹਨਾਂ ਨੇ ਜਿਹੜੇ ਸਰਟੀਫਿਕੇਟ ਲਗਾਏ ਕੰਸਟਰਕਸ਼ਨ ਕੰਪਨੀ ਦੇ ਮੈਨੇਜਰ ਦੇ ਲਗਾਏ ਆ, ਤੇ ਕਿਸੇ ਨੇ ਮੈਨੇਜਰ ਅਸਿਸਟੈਂਟ ਮੈਨੇਜਰ ਦੇ ਲਾਏ ਆ, ਕਿਸੇ ਨੇ ਕਿਤੇ ਦੇ ਲਾਏ ਆ, ਕਿਸੇ ਨੇ ਕੰਸਟਰਕਸ਼ਨ ਦੇ ਲਾਤੇ, ਕਿਸੇ ਨੇ ਹੋਰ ਲਾਤੇ। ਕਿਉਂਕਿ ਉੱਥੇ ਅਸਿਸਟੈਂਟ ਮੈਨੇਜਰ ਤੋਂ ਥੱਲੇ ਤੁਹਾਨੂੰ ਪੀਆਰ ਨਹੀਂ ਮਿਲਦੀ ਜੇ ਤੁਹਾਡੇ ਕੋਲ ਵਰਕ ਪਰ ਐਕਸਪੀਰੀਅੰਸ ਨਹੀਂ ਹੈਗਾ। ਹੁਣ ਕੰਮ ਤਾਂ ਇਹਨਾਂ ਨੇ ਬੈਰੀਆਂ ਤੋੜੀਆਂ, ਚਲਾਏ ਟਰੱਕ ਹੈ, ਠੀਕ ਹੈ ਨਾ, ਕੀਤੀਆਂ ਇਹਨਾਂ ਨੇ ਰੈਸਟੋਰੈਂਟਾਂ 'ਚ ਨੌਕਰੀਆਂ, ਤੇ ਇਹਨਾਂ ਨੇ ਸਰਟੀਫਿਕੇਟ ਲਾਤੇ ਉੱਥੇ ਦੇ। ਹੁਣ ਉਹ ਚੈੱਕ ਕਰਨਗੇ ਬਈ ਜਿਹੜਾ ਤੁਸੀਂ ਸਰਟੀਫਿਕੇਟ ਲਾਇਆ, ਕੀ ਇਹ ਵਾਕਈ ਇਹਦਾ ਸੈਲਰੀ ਵੀ ਉਹਨੇ ਚਲੋ ਟੈਕਸ ਕੱਟ ਕੇ, ਕੀ ਤੁਸੀਂ ਇੱਥੇ ਨੌਕਰੀ ਕੀਤੀ ਹੈ?
ਤੁਸੀਂ ਇੱਥੇ ਵਾਕਈ ਜੌਬ ਕੀਤੀ ਆ? ਜੇ ਉਸ ਵੈਰੀਫਾਈ 'ਚ ਆ ਗਿਆ ਕਿ ਜੌਬ ਤਾਂ ਤੁਸੀਂ ਕੀਤੀ ਰੈਸਟੋਰੈਂਟ 'ਚ, ਤੁਹਾਡੇ ਮੋਬਾਈਲ ਦੀਆਂ ਲੋਕੇਸ਼ਨਾਂ ਬੋਲਦੀਆਂ ਪਈਆਂ ਕਿਸੇ ਰੈਸਟੋਰੈਂਟ 'ਚ, ਤੇ ਤੁਸੀਂ ਕੰਮ ਕਰੀ ਜਾਓ ਜਾ ਕੇ ਕਹੋ ਜੀ ਮੈਂ ਤਾਂ ਜੌਬ ਕੀਤੀ ਜੀ ਆਊਟਸਾਈਡ 'ਤੇ ਕੀਤੀ ਆ, ਤੇ ਫਸਣਾ ਹੀ ਹੈ ਨਾ ਫਿਰ। ਫਿਰ ਉਹ ਹੁਣ ਕੋਈ ਨਾ ਕੋਈ ਕੜਿੱਕਾ ਹੋਰ ਕੱਢਾ। ਯਾਰ ਗੱਲ ਪਤਾ ਕੀ, Canada ਨੇ ਹੁਣ ਇਹ ਦੇਖ ਲਿਆ ਕਿ ਇਹਨਾਂ ਨੂੰ ਬਾਹਰ ਕਿੱਦਾਂ ਕੱਢਣਾ। ਇੱਕ ਤਾਂ ਉਹਨਾਂ ਕੋਲ ਪੈਸਾ ਆ ਗਿਆ ਇੰਨੇ ਬੱਚੇ ਕੋਲੋਂ, ਫੀਸਾਂ ਆ ਗਈਆਂ, ਉਹਨਾਂ ਨੇ ਉੱਥੇ ਗਰੋਸਰੀਆਂ ਕਰ ਲਈਆਂ, ਖਾ ਲਿਆ, ਕਿਰਾਏ ਦੇ ਦਿੱਤੇ, ਘਰਾਂ ਦੇ ਕਿਰਾਏ ਵੱਧ ਗਏ, ਹੁਣ ਉਹ ਘਰਾਂ ਦੀਆਂ ਕੀਮਤਾਂ ਵੱਧ ਗਈਆਂ। ਹੁਣ ਉਹ ਕਹਿੰਦੇ ਯਾਰ ਇਹ ਸਾਰਿਆਂ ਨੇ ਸਾਨੂੰ ਪੈਸਾ ਤਾਂ ਦੇ ਦਿੱਤਾ, ਇਹਨਾਂ ਦਾ ਤੌਲੀਏ ਵਾਂਗੂ ਨਿਚੋੜ ਤਾਂ ਲਿਆ, ਇਹਨਾਂ ਨੂੰ ਧੱਕੀਏ ਹੁਣ ਵਾਪਸ। ਕਿਉਂਕਿ ਇਹ ਵੱਡਾ ਇਸ਼ੂ ਹੈ Canada ਦੀ ਸਰਕਾਰ ਜਿਹੜੀ ਹੁਣ ਚੋਣਾਂ ਕਰਾਉਣ ਜਾ ਰਹੀ ਹੈ ਅਗਲੇ ਸਾਲ, ਉਹਦੇ 'ਚ ਸਭ ਤੋਂ ਵੱਡਾ ਇਸ਼ੂ ਜਿਹੜਾ ਇਹੀ ਇਸ਼ੂ ਉੱਠ ਰਿਹਾ ਕਿ ਇਹ ਜਿਹੜਾ ਤੁਸੀਂ ਦੋ ਨੰਬਰ 'ਚ ਜਾਂ ਇੱਕ ਨੰਬਰ 'ਚ ਇੰਨੇ ਭਰ ਭਰ ਕੇ ਜਹਾਜ਼ ਪੰਜਾਬ ਤੋਂ ਲੈ ਆਏ ਹੋ, ਇਹਨਾਂ ਦਾ ਕਰਨਾ ਕੀ ਆ? ਇਹਨਾਂ ਨੂੰ ਇਹਨਾਂ ਨੂੰ ਨਾ ਤਾਂ ਇੱਥੇ ਨੌਕਰੀਆਂ ਇਹਨਾਂ ਦੇ ਲਾਇਕ ਹੈਗੀਆਂ। ਹੁਣ ਯਾਰ ਤੁਸੀਂ ਦੇਖਦੇ ਹੋ ਇੱਕ ਵਾਰੀ ਕਿਤੇ ਆਪਾਂ ਵੀਡੀਓ ਨਸ਼ਰ ਹੁੰਦੀਆਂ, ਮੁੰਡੇ ਬੱਚੇ ਦੀ ਇੱਕ ਨੌਕਰੀ ਨਿਕਲਦੀ ਹੈ, ਕਿੱਡੀ ਕਿੱਡੀ ਲੰਬੀ ਲਾਈਨ ਰੈਸਟੋਰੈਂਟ 'ਚ ਵੇਟਰ ਦੀ ਨੌਕਰੀ ਦੀ ਲੱਗੀ ਹੁੰਦੀ ਹੈ। ਹਾਲਾਤ ਹੁਣ ਇਹੀ ਕੰਮ ਇਹਨਾਂ ਨੇ ਪੀ ਆਰ 'ਚ ਕਿਤੇ ਨਾ ਕਿਤੇ ਹੋਇਆ ਹੋਣਾ, ਜਿਹੜਾ ਐਲ ਐਮ ਆਈ ਇਹਨਾਂ ਨੇ ਲੈ ਕੇ ਵਰਕ ਪਰਮਿਟ ਆਪਣੇ ਪੂਰੇ ਕੀਤੇ, ਵਰਕ ਐਕਸਪੀਰੀਅੰਸ ਦਿੱਤੇ, ਉਹਨਾਂ 'ਚ ਕਈ ਵਰਕ ਐਕਸਪੀਰੀਅੰਸ ਜਿਹੜੇ ਖੱਬੇ ਸੱਜੇ ਨਿਕਲਣੇ ਆ, ਸਾਰੇ ਖੱਬੇ ਸੱਜੇ ਥੋੜ੍ਹੇ ਕੀ ਨਿਕਲਣੇ, ਬਾਹਲੇ ਨਿਕਲ ਜਾਣੇ ਜਿਨ੍ਹਾਂ ਨੇ ਐਲ ਐਮ ਆਈ ਏ ਖਰੀਦੀਆਂ ਹੋਈਆਂ। ਉੱਥੇ ਆ ਕੇ ਪੇਚ ਫਸਣਾ ਜੇ ਉਹਨਾਂ ਨੇ L M I A cross ਕਰ ਲਈਆਂ ਕਿ ਬੱਚੇ ਨੇ ਵਾਕਈ ਸਾਹਿਬ ਸਿੰਘ ਨੇ ਐਸ ਕੰਸਟਰਕਸ਼ਨ ਕੰਪਨੀ 'ਚ ਬਤੌਰ ਮੈਨੇਜਰ ਕੰਮ ਕੀਤਾ, ਜੇ ਉਹਨਾਂ ਨੇ ਫਿਜ਼ੀਕਲ ਵੈਰੀਫਿਕੇਸ਼ਨ ਉੱਥੋਂ ਕਰਾ ਲਈ ਤੇ ਫਿਰ ਤਾਂ ਸਾਰੇ ਹੀ ਮਰ ਜਾਣੇ ਜਿੰਨੇ ਹੈਗੇ। ਹਾਂ, ਜਿਨ੍ਹਾਂ ਨੇ ਉਚੇਚੇ ਤੌਰ 'ਤੇ ਚੰਗੀ ਸਟੱਡੀ ਕੀਤੀ ਹੈ, ਜਿਨ੍ਹਾਂ ਨੇ ਉਚੇਚੇ ਤੌਰ 'ਤੇ ਚੰਗੇ ਕਾਲਜਾਂ 'ਚ ਪੜ੍ਹੇ ਆ, ਆਪਣੇ ਜੋਬ ਐਕਸਪੀਰੀਅੰਸ ਸਹੀ ਲਾਏ ਆ, ਵਰਕ ਪਰਮਿਟ ਸਹੀ ਉਹਨਾਂ ਨੇ ਲਾਏ ਆ, ਉਹਨਾਂ ਨੂੰ ਕਿਸੇ ਕੀਮਤ। ਜਿਨ੍ਹਾਂ ਨੇ ਹੁਣ ਮੰਨ ਲਓ ਮੈਕਡੀ ਦੇ ਵਿੱਚ ਹੈ ਜਾਂ ਸਬਵੇ 'ਚ ਹੈ, ਕੋਈ ਮੈਨੇਜਰ ਰਿਹਾ, ਅਸਿਸਟੈਂਟ ਮੈਨੇਜਰ ਰਿਹਾ, ਕੋਈ ਉੱਥੇ ਸੀ ਸੀ ਡੀ 'ਚ ਰਿਹਾ, ਕੋਈ ਉੱਥੇ ਜਿਹੜੇ ਟਿਮ ਹੋਰਟਨਸ ਵਗੈਰਾ 'ਚ ਰਹੇ ਨੇ, ਠੀਕ ਹੈ ਨਾ, ਇਹ ਤਾਂ ਸਾਰੇ ਹੋ ਜਾਣੇ ਕਲੀਅਰ ਕਿਉਂਕਿ ਇਹਨਾਂ ਨੇ ਜੋਬ ਆਪਣੀ ਜੈਨੂਅਨ ਕੀਤੀ। ਲੇਕਿਨ ਜਿਨ੍ਹਾਂ ਨੇ ਐਲ ਐਮ ਆਈ ਏ ਦੋ ਲੈ ਕੇ ਖਰੀਦ ਕੇ ਕੰਮ ਕੱਢਿਆ, ਚੋਰ ਰਸਤਾ ਅਪਣਾਇਆ, ਉਹਨੂੰ ਚੋਰ ਰਸਤਾ ਹੀ ਕਿਹਾ ਉੱਥੋਂ ਦੀ ਸਰਕਾਰ ਨੇ, ਉਹਨਾਂ ਨੇ ਵੀ ਫਸਣਾ, ਅਤੇ ਜਿਨ੍ਹਾਂ ਨੇ ਵਰਕ ਐਕਸਪੀਰੀਅੰਸ ਗਲਤ ਲਾਏ ਆ ਉਹਨਾਂ ਨੇ ਵੀ ਫਸਣਾ, ਭਾਵੇਂ ਉਹ ਪੀ ਆਰ ਲੈ ਚੁੱਕੇ ਆ। ਇਸੇ ਕਰਕੇ ਸਕੈਨ ਹੋ ਰਿਹਾ ਗੱਡੀ ਰਿਵਰਸ ਗੇਅਰ 'ਚ, ਇਸੇ ਕਰਕੇ ਪਾਈ। ਅੱਛਾ ਆਪਾਂ ਸੁਣ ਲਈਏ ਯਾਰ, ਆਪਾਂ ਸਾਰੇ ਚਲੋ ਪੰਜਾਬ ਦੇ ਲੋਕ ਆ, ਅਸੀਂ ਟਰੱਕ ਗੱਡੀਆਂ ਚਲਾਉਂਦੇ ਹਾਂ, ਰਿਵਰਸ ਗੇਅਰ ਕਿਉਂ ਪਾਇਆ ਜਾਂਦਾ ਯਾਰ? ਪਿੱਛੇ ਕੁਝ ਗਲਤੀ ਸੀਗੀ ਜਿਹੜੀ ਮੈਂ ਨਹੀਂ ਦੇਖ ਪਾਇਆ, ਇੱਕ ਵਾਰੀ ਜਾ ਕੇ ਯਾਰ ਗੱਡੀ ਬੈਕ ਕਰਕੇ ਦੇਖ ਕੇ ਤਾਂ ਆਵਾਂ ਉੱਥੇ ਕੀ ਹੁੰਦਾ ਪਿਆ ਸੀ। ਜਿਹੜਾ ਹੁਣ ਦੋ ਹਜ਼ਾਰ ਸਤਾਰਾਂ ਦਾ ਰਿਵਰਸ ਗੇਅਰ ਪਿਆ ਨਾ, ਇਹ ਬੜਾ ਔਖਾ ਪੈਣ ਵਾਲਾ।
ਡਾਕਟਰ ਸਾਹਿਬ, ਬੱਚੇ ਜਿਹੜੇ ਨਾ ਉਹ ਖਾਸ ਕਰਕੇ ਡਰੇ ਪਏ ਆ Canada ਦੇ ਵਿੱਚ, ਸਾਨੂੰ ਸੁਣਦੇ ਹੋਣਗੇ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਸੁਣਦੇ ਹੋਣਗੇ, ਉਹਨਾਂ ਨੂੰ ਇੱਕ ਵਾਰੀ ਦੱਸ ਦਿਓ। ਇੱਕ ਤਾਂ ਅਸੀਂ ਉਹਨਾਂ ਦੀ ਗੱਲ ਕੀਤੀ ਹੈ ਜਿਹੜੇ ਗਲਤ ਦਸਤਾਵੇਜ਼ ਲਾ ਕੇ ਬਾਹਰ ਗਏ ਆ, ਧੋਖੇ ਨਾਲ ਬਾਹਰ ਗਏ ਆ, ਪਰ ਉਹ ਵੀ ਡਰੇ ਪਏ ਆ ਜਿਹੜੇ ਜਾਇਜ਼ ਤਰੀਕੇ ਨਾਲ ਗਏ ਨੇ, ਉਹਨਾਂ ਨੂੰ ਵੀ ਇੱਕ ਵਾਰੀ ਸੁਨੇਹਾ ਦਿਓ ਕਿ ਕੀ ਹੈ ਸਾਰਾ।
ਦੇਖੋ ਜਿਨ੍ਹਾਂ ਨੇ, ਮੈਂ ਹੁਣ ਫੇਰ ਕਹਿਣਾ, ਜਿਨ੍ਹਾਂ ਨੇ ਜਾਇਜ਼ ਤਰੀਕੇ ਨਾਲ ਸਟੱਡੀ ਕੀਤੀ ਹੈ, ਚੰਗੇ ਕਾਲਜਾਂ 'ਚ ਪੜ੍ਹੇ ਆ, ਆਪਣੀਆਂ ਜਿਹੜੇ ਐਕਸਪੀਰੀਅੰਸ ਸਰਟੀਫਿਕੇਟ ਹੈ ਉਹ ਜੈਨੂਅਨ ਲਾਏ ਆ ਵਰਕ ਪਰਮਿਟ 'ਚ। ਮੰਨ ਲਓ ਮੈਂ ਹੁਣੇ ਤੁਹਾਨੂੰ ਉਦਾਹਰਨ ਦੇ ਕੇ ਹਟਿਆ, ਮੰਨ ਲਓ ਟਿਮ ਹੋਰਟਨਸ ਦੇ ਵਿੱਚ, ਕਿਉਂਕਿ ਸਿੱਧਾ ਤਾਂ ਅਸਿਸਟੈਂਟ ਮੈਨੇਜਰ ਲੈਂਦੇ ਨਹੀਂ, ਮੰਨ ਲਓ ਟਿਮ ਹੋਰਟਨਸ ਵਿੱਚ ਕੋਈ ਬੱਚਾ ਲੱਗਾ, ਪਹਿਲਾਂ ਸੇਲਸ 'ਤੇ ਲੱਗਾ, ਫਿਰ ਅਸਿਸਟੈਂਟ ਮੈਨੇਜਰ ਬਣ ਗਿਆ। ਜਦੋਂ ਉਹਨੇ ਆਪਣੀ ਸੈਲਰੀ ਬਤੌਰ ਅਸਿਸਟੈਂਟ ਮੈਨੇਜਰ ਲਿੱਤੀ ਹੈ, ਨਾਲੇ ਟਿਮ ਹੋਰਟਨਸ ਵਗੈਰਾ 'ਤੇ ਜਿਨ੍ਹਾਂ ਨੇ ਕੀਤੀਆਂ, ਸਟਾਰਬਕ 'ਤੇ ਕੀਤੀਆਂ, ਐਮਾਜ਼ੋਨ ਕੀਤੀਆਂ, ਸ਼ੋਪੀਫਾਈ ਕੀਤੀਆਂ ਜਾਂ ਹੋਰ ਵੱਡੀਆਂ ਕੰਪਨੀਆਂ 'ਚ, ਰੋਜਰਸ 'ਚ ਵਗੈਰਾ 'ਚ ਕੀਤੀਆਂ, ਬੈਂਕਿੰਗ ਸੈਕਟਰ 'ਚ ਨੌਕਰੀਆਂ ਕੀਤੀਆਂ, ਉਹਨਾਂ ਨੂੰ ਕੋਈ ਖਤਰਾ ਨਹੀਂ ਹੈ। ਜਿਨ੍ਹਾਂ ਨੇ ਨਕਲੀ ਲਾਏ ਕੰਸਟਰਕਸ਼ਨ ਕੰਪਨੀ ਦੇ ਸਰਟੀਫਿਕੇਟ ਲਾ ਤੇ, ਮੈਂ ਅਸਿਸਟੈਂਟ ਮੈਨੇਜਰ ਕੰਸਟਰਕਸ਼ਨ ਕੰਪਨੀ 'ਚ ਲੱਗਾ, ਭਾਂਡੇ ਧੋਂਦਾ ਰਿਹਾ ਉੱਥੇ ਰੈਸਟੋਰੈਂਟ 'ਚ। ਹੁਣ ਤੁਸੀਂ ਮੈਨੂੰ ਇਹ ਦੱਸੋ, Canada ਦੀ ਗੌਰਮੈਂਟ ਵੱਲੋਂ ਹੋ ਕੇ ਸੋਚੋ ਨਾ, ਉਹਨਾਂ ਲਈ ਕੀ ਬੀਤੂਗੀ? ਉਹਨਾਂ ਨੇ ਇੱਕ ਸਕਿੱਲ ਨੂੰ ਉੱਥੇ ਪੀ ਆਰ ਦੇ ਰਹੇ ਆ, ਇੱਕ ਸਕਿੱਲ ਨੂੰ ਉਹ ਸਿਟੀਜ਼ਨ ਦੇ ਰਹੇ, ਬਾਅਦ 'ਚ ਪਤਾ ਲੱਗੇ ਯਾਰ ਇਹਨੂੰ ਤਾਂ ਕੁਛ ਵੀ ਨਹੀਂ ਆਉਂਦਾ ਕੰਪਿਊਟਰ ਦਾ, ਇਹ ਤਾਂ ਯਾਰ ਇੱਥੇ ਭਾਂਡੇ ਮਾਂਜਦਾ। ਅਤੇ ਮੈਨੂੰ ਇਹ ਦੱਸੋ ਫਿਰ Canada ਦੇ ਨਾਲ ਸਰਕਾਰ ਨੂੰ ਨਹੀਂ ਲੱਗਦਾ ਕਿ ਜਿਹੜੀ ਅਸੀਂ ਸਾਨੂੰ ਸਕਿੱਲ ਦੀ ਸਾਡੀ ਜ਼ਰੂਰਤ ਹੈ, ਅਸੀਂ ਉਹਦੀ ਜਗ੍ਹਾ 'ਤੇ ਉਹ ਬੰਦੇ ਲਿਆ ਰਹੇ ਹਾਂ ਜਿਹੜੇ ਇੱਥੇ ਬੈਰੀਆਂ ਤੋੜਨ ਵਾਲੇ ਆ, ਖੇਤਾਂ 'ਚ ਘਾਹ ਤੋੜਨ ਵਾਲੇ ਆ, ਅਸੀਂ ਉਹਨਾਂ ਨੂੰ ਇਕੱਠੇ ਕਰੀ ਜਾ ਰਹੇ ਹਾਂ। ਇੰਨਾ ਕਿੰਨਾ ਬੱਚਾ ਇਕੱਠਾ ਕਰ ਲੈਣਗੇ ਉਹ? ਸੋ ਜਿਨ੍ਹਾਂ ਨੇ ਚੰਗੀ ਸਟੱਡੀ ਕੀਤੀ ਹੈ, ਚੰਗੇ ਐਕਸਪੀਰੀਅੰਸ ਲੈ ਕੇ ਚੰਗੀਆਂ ਨੌਕਰੀਆਂ ਕੀਤੀਆਂ, ਵੱਡੀਆਂ ਕੰਪਨੀਆਂ 'ਚ ਰਹੇ ਨੇ, ਚੰਗੀਆਂ ਕੰਪਨੀਆਂ 'ਚ ਰਹੇ ਨੇ, ਉਹਨਾਂ ਨੂੰ ਕੋਈ ਖਤਰਾ ਨਹੀਂ ਹੈਗਾ। ਨਾ ਉਹਨਾਂ ਨੂੰ ਖਤਰਾ ਹੈਗਾ, ਨਾ ਭਵਿੱਖ 'ਚ ਹੋਣਾ। Canada welcome ਵੀ ਕਰਦਾ ਚੰਗੇ ਬੱਚੇ, ਪੜ੍ਹਨ ਵਾਲੇ ਜਿਹੜੇ ਚੰਗੇ ਬੱਚੇ ਨੇ, ਜਿਨ੍ਹਾਂ ਦੀ ਐਜੂਕੇਸ਼ਨ ਲੈਵਲ ਚੰਗਾ ਹੈ, ਜਿਨ੍ਹਾਂ ਨੇ ਸਕਿੱਲ ਚੰਗੇ ਨੇ, ਜਿਨ੍ਹਾਂ ਨੇ ਚੰਗੀਆਂ ਕੰਪਨੀਆਂ 'ਚ ਨੌਕਰੀਆਂ ਕਰਦੇ ਨੇ, ਉਹ ਤਾਂ ਉਰੇ ਵੀ ਯਾਰ ਇੰਡੀਆ ਤੋਂ ਵੀ, ਪੰਜਾਬ ਤੋਂ ਉਰੇ ਡਾਇਰੈਕਟ ਵੀ ਜਿਹੜੇ ਆਪਣੇ ਨੰਬਰ ਲੈ, ਨੰਬਰਾਂ ਦੀ ਅਸੈਸਮੈਂਟ ਕਰਾ ਕੇ ਡਾਇਰੈਕਟ ਵੀ ਪੀ ਆਰ ਲੈ ਕੇ ਜਾ ਰਹੇ ਆ। ਉਹ ਕੋਈ ਔਖਾ ਨਹੀਂ ਹੈ। ਲੇਕਿਨ ਉਹ ਚੰਗਿਆਂ ਨੂੰ ਜੇ ਆਪਾਂ ਕਹੀਏ ਕਿ ਆਪਾਂ ਫੇਕ ਡਾਕੂਮੈਂਟ ਲਾ ਕੇ ਐਲ ਐਮ ਆਈ ਏ ਖਰੀਦ ਕੇ ਪੱਚੀ ਪੱਚੀ ਤੀਹ ਤੀਹ ਲੱਖ ਦੀ, ਇੱਕ ਤਾਂ ਉਹਨਾਂ ਨੇ ਏਜੰਟਾਂ ਨੇ ਲੁੱਟੀ ਜਾਣਾ, ਕੰਪਨੀਆਂ ਨੇ ਲੁੱਟੀ ਜਾਣਾ, ਤੁਸੀਂ ਉਹਨਾਂ ਨੂੰ ਪੈਸਾ ਦੇਈ ਗਏ ਸਰਕਾਰ ਨੂੰ। ਹੁਣ ਤੁਸੀਂ ਉਹ ਜੇ ਗਲਤ ਕੀਤਾ ਤਾਂ ਹੁਣ ਭਾਈ ਸਾਹਿਬ ਉਹਨਾਂ ਨੇ ਪੁੱਛਣਾ ਤਾਂ ਹੈਗਾ ਹੀ ਆ ਨਾ, ਕਿਉਂਕਿ ਤੁਸੀਂ ਉਹਨਾਂ ਨੇ ਉਹ ਸਕਿੱਲ ਦਾ ਸਰਟੀਫਿਕੇਟ ਤਾਂ ਦੇ ਦਿੱਤਾ ਤੁਸੀਂ ਕਿ ਮੈਂ ਇਸ ਕੰਪਨੀ ਦਾ ਅਸਿਸਟੈਂਟ ਮੈਨੇਜਰ ਆ। ਜੇ ਤੁਹਾਨੂੰ ਕੰਮ ਨਹੀਂ ਆਉਂਦਾ ਫਿਰ Canada ਦੇ ਕਿਸ ਭਾਅ ਦੇ ਤੁਸੀਂ? ਤੁਹਾਡਾ ਤਾਂ ਫਾਇਦਾ ਹੈਗਾ, ਪਰ ਉੱਥੇ ਦੀ ਹਕੂਮਤ ਦਾ ਕੀ ਫਾਇਦਾ? ਸੋ ਉਹ ਲੋਕਾਂ ਨੂੰ ਦੁਬਾਰਾ ਸਕੈਨ ਜਿਹੜੀ ਮੈਨੂੰ ਲੱਗਦਾ ਦੋ ਹਜ਼ਾਰ ਸਤਾਰਾਂ ਤੋਂ ਮੰਗਣੇ ਸ਼ੁਰੂ ਹੋਏ ਆ, ਉਹ ਲੋਕਾਂ ਨੂੰ ਸਕੈਨ ਕਰ ਰਹੇ ਆ ਜਿਨ੍ਹਾਂ ਨੇ ਇੱਦਾਂ ਦੇ ਕੰਮ ਕੱਢ ਕੇ ਉੱਥੇ ਕਿਸੇ ਤਰੀਕੇ Canada ਦੇ ਵਿੱਚ ਪੀ ਆਰ ਤੇ ਸਿਟੀਜ਼ਨਸ਼ਿਪ ਲੈਣ ਦੀ ਕੋਸ਼ਿਸ਼ ਕਰ ਰਹੇ ਆ।
ਡਾਕਟਰ ਸਾਹਿਬ, ਅੰਤਲਾ ਸਵਾਲ ਪੁੱਛਾਂਗਾ ਹੁਣ, ਇਹ ਕਿਸ ਹੱਦ ਤੱਕ ਜਾਂਦਾ ਇਹ ਵੇਖਣ ਵਾਲੀ ਗੱਲ ਹੈ। ਖਾਸ ਤੌਰ ਦੇ ਉੱਤੇ ਉਹ ਤਾਂ ਫਸਣਗੇ ਜਿਹੜੇ ਉੱਥੇ ਗਏ ਹੋਏ ਆ ਗਲਤ ਤਰੀਕੇ ਨਾਲ, ਪਰ ਗਲਤ ਤਰੀਕੇ ਨਾਲ ਭੇਜਣ ਵਾਲਿਆਂ ਤੇ ਵੀ ਕੋਈ ਐਕਸ਼ਨ ਹੋਏਗਾ ਕਿ ਨਹੀਂ, ਇਹ ਤੇ ਕਿੱਦਾਂ ਦੇਖਦੇ?
ਦੇਖੋ, ਜਿਹੜੇ ਬੱਚੇ ਜਦੋਂ Canada ਤੋਂ ਵਾਪਸ ਆਣਗੇ ਨਾ, ਜਿਨ੍ਹਾਂ ਦੇ ਲੈਟਰ ਆਫ ਅਸੈਪਟੈਂਸ ਜਾਲੀ ਲੱਗੇ ਹੋਏ, ਜਦੋਂ ਇਹਨਾਂ ਨੇ ਐਫ ਆਈ ਆਰ ਦਰਜ ਕਰਾਉਣੀ ਹੈ ਤੇ ਮੈਨੂੰ ਲੱਗਦਾ ਪੱਤਰਕਾਰਾਂ ਕੋਲ ਵਿਹਲ ਨਹੀਂ ਹੋਣਾ ਖਬਰਾਂ ਬੋਲਣ ਤੋਂ। ਤੇ ਬੱਚਿਆਂ ਨੂੰ ਮੇਰੀ ਅਪੀਲ ਵੀ ਹੈ, ਆ ਕੇ ਏਜੰਟਾਂ ਨੂੰ ਛੱਡਿਓ ਨਾ। ਇਹਨਾਂ ਕੋਲੋਂ ਜਿਹੜਾ Canada 'ਚ ਤੁਸੀਂ ਪੈਸਾ ਉਜਾੜਿਆ, ਜਿਹੜਾ ਤੁਹਾਡੇ ਬਾਪੂ ਨੇ ਜ਼ਮੀਨਾਂ ਰੱਖ ਕੇ, ਗਿਰਵੀ ਵੇਚ ਕੇ ਕਿੱਲੇ ਬਾਹਰ ਭੇਜਿਆ, ਤੁਹਾਨੂੰ ਇਹਨਾਂ ਨੇ ਲੈਟਰ ਆਫ ਅਸੈਪਟੈਂਸ ਗਲਤ ਦਿੱਤੀਆਂ, ਆਫਰ ਲੈਟਰਾਂ ਗਲਤ ਦਿੱਤੀਆਂ ਔਰ ਤੁਹਾਡੇ ਭਵਿੱਖ ਨਾਲ ਖਿਲਵਾੜ ਕੀਤਾ। ਮੰਨ ਲਓ ਪੰਜਾਹ ਹਜ਼ਾਰ, ਮੰਨ ਲਓ ਦਸ ਹਜ਼ਾਰ ਬੱਚਾ ਤੇ ਸੱਤ ਸੌ ਇੱਕ ਇਹ ਤਾਂ ਤਿਆਰ ਹੀ ਖੜ੍ਹਾ, ਹੋਰ ਵੀਹ ਪੱਚੀ ਹਜ਼ਾਰ ਬੱਚਾ ਜੇ ਇਕੱਠਾ ਹੋ ਜਾਂਦਾ ਆ ਕੇ, ਫਿਰ ਏਜੰਟਾਂ ਨੂੰ ਛੱਡਿਓ ਨਾ, ਇਹਨਾਂ ਕੋਲ ਪਾਈ ਪਾਈ ਵਸੂਲਿਓ, ਕਿਉਂਕਿ ਤੁਹਾਡੇ ਪਿਓ ਮਾਪੇ ਦਾਦਿਆਂ ਦੀ ਇਹ ਖੂਨ ਦੀ ਕਮਾਈ ਹੈ, ਤੁਹਾਡੇ ਬਾਪੂ ਦੇ, ਤੁਹਾਡੇ ਪ- ਇਹ ਕਦੀ ਵੀ ਇਹਨਾਂ ਆਪਣੀ ਜ਼ਮੀਨ ਬਾਰੇ ਸੋਚਣਾ ਚਾਹੀਦਾ ਨਵੀਂ ਪੀੜ੍ਹੀ ਨੂੰ ਵੀ ਇਹ ਉਹ ਜ਼ਮੀਨ ਵਿਕੀ ਹੋਣੀ ਆ, ਉਹ ਜ਼ਮੀਨ ਗਿਰਵੀ ਪਈ ਹੋਣੀ ਆ ਜਿੱਥੇ ਮੇਰੇ ਦਾਦੇ ਪਰਦਾਦਿਆਂ ਨੇ ਹੱਲ ਚਲਾਇਆ ਸੀ, ਕਿਉਂਕਿ ਟਰੈਕਟਰ ਤਾਂ ਬਾਅਦ ਚ ਆਏ ਆ। ਪਸੀਨੇ ਦੀਆਂ ਬੂੰਦਾਂ ਡਿੱਗੀਆਂ ਹੁੰਦੀਆਂ, ਪਸੀਨਾ ਚਰ ਤਰ ਚੋਇਆ ਹੁੰਦਾ ਬਜ਼ੁਰਗਾਂ ਦਾ, ਪੁਰਖਾਂ ਦਾ, ਤੇ ਉਹ ਜ਼ਮੀਨਾਂ ਜੇ ਤੁਹਾਡੀਆਂ ਵਿਕ ਕੇ ਤੁਸੀਂ ਵੇਚ ਕੇ ਗਏ ਹੋ ਤੇ ਤੁਹਾਨੂੰ ਵਾਪਸ ਆਉਣਾ ਪੈਂਦਾ। ਫਿਰ ਏਜੰਟਾਂ ਕੋਲੋਂ ਉਸ ਪਸੀਨੇ ਦਾ ਜ਼ਰੂਰ ਮੁੱਲ ਲੈ ਲਿਓ, ਮੇਰੀ ਇੰਨੀ ਅਪੀਲ ਹੈ।
ਠੀਕ ਹੈ, ਬਿਲਕੁਲ ਇਹ ਸਭ ਕੁਝ ਹੋਣ ਜਾ ਰਿਹਾ ਹੈ ਔਰ ਬੱਚਿਆਂ ਤੱਕ, ਸਟੂਡੈਂਟਸ ਤੱਕ ਵੀ ਅਪੀਲ ਡਾਕਟਰ ਸਾਹਿਬ ਨੇ ਕਰ ਦਿੱਤੀ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।